ਸੋ ਕਮਜ਼ੋਰ ਦਿਲ ਵਾਲੇ ਸਾਡੀ ਵੀਡੀਓ ਨਾ ਦੇਖਣ, ਕਿਉਂਕਿ ਇਸ ਵੀਡੀਓ 'ਚ ਜਿਹੜੇ ਅਸੀਂ ਰੇਟ ਦੇਣੇ ਆ ਨਾ, ਉਹਨੇ ਗਸ਼ੀਆਂ ਪਾ ਦੇਣੀਆਂ, ਬੜਿਆਂ ਨੂੰ ਘਬਰਾਹਟਾਂ ਪਾਣੀਆਂ ਨੇ। ਸਭ ਤੋਂ ਪਹਿਲਾਂ ਧਮਾਕਾ ਕਰ ਦਿੰਦੇ ਹਾਂ ਜੀ। ਮਿਕਸੀ ਆ ਗਈ ਹੈ ਜੀ 750 ਵਾਟ ਦੀ। ਬਾਜ਼ਾਰ 'ਚ 4000 ਦਾ ਰੇਟ ਹੈਗਾ ਜੇ, 2000 ਤੋਂ 2200 ਰੁਪਈਆ। ਵੀਡੀਓ ਸ਼ੇਅਰ ਕਰਕੇ ਆ ਜਾਓ, ਆਪਣੇ ਸ਼ਹਿਰ ਦਾ ਨਾਮ ਕਮੈਂਟ 'ਚ ਲਿਖ ਕੇ ਆ ਜਾਓ, ਫਲੈਟ ਰੇਟ ਲੈ ਜਾਓ 1200 ਰੁਪਏ 'ਚ। ਤੇ ਜੇ ਲੈਣੀ ਤਿੰਨ ਜੱਗ ਵਾਲੀ, ਉਹ ਰੇਟ ਦੇ ਦਾਂਗੇ ਫਲੈਟ 1100 ਰੁਪਏ ਦੇ ਵਿੱਚ। ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਧਮਾਕਾ ਦੱਸ ਦਈਏ। ਹਾਇਰ ਦਾ ਹੈਗਾ ਏਸੀ 1.5 ਟਨ ਦਾ, 3 ਸਟਾਰ ਦਾ, ਬਾਜ਼ਾਰ 'ਚ ਵਿਕਦਾ 35,000 ਰੁਪਏ ਦਾ। ਆਪਣੇ ਕੋਲ ਸਿਰਫ ਇੱਕੋ ਪੀਸ ਆਇਆ ਜੇ, ਫਿੱਟ ਕਰਾ ਕੇ ਦੇਵਾਂਗੇ, ਸਾਰਾ ਰੈਡੀ ਕਰਾ ਕੇ ਦੇਵਾਂਗੇ, ਸਰਵਿਸ ਸੈਂਟਰ ਤੋਂ ਇੰਸਟਾਲੇਸ਼ਨ ਕਰਾ ਕੇ ਦੇਵਾਂਗੇ। ਵੀਡੀਓ ਸ਼ੇਅਰ ਕਰਕੇ ਆ ਜਾਓ, ਆਪਣੇ ਸ਼ਹਿਰ ਦਾ ਨਾਮ ਕਮੈਂਟ 'ਚ ਲਿਖ ਕੇ ਆ ਜਾਓ, ਫਲੈਟ ਰੇਟ ਦੇ ਦਾਂਗੇ 26,500 ਰੁਪਏ ਦਾ। ਉਸ ਤੋਂ ਬਾਅਦ ਆ ਗਿਆ ਜੀ ਦੋ ਰੋਡ ਵਾਲਾ ਹੀਟਰ, ਜਿਹੜਾ ਬਾਜ਼ਾਰ 'ਚ ਲੋਕੀ ਪੋਲਾ ਜਿਹਾ ਮੂੰਹ ਕਰਕੇ ਕਹਿੰਦੇ, ਭਾਜੀ 700 ਰੁਪਿਆ ਦੇ ਦਿਓ। ਫਲੈਟ ਰੇਟ ਦੇ ਦਿੱਤਾ ਜੀ 400 ਰੁਪਏ ਦੇ ਵਿੱਚ, ਸਪੈਸ਼ਲ ਡਿਸਕਾਊਂਟ ਕਰਾਤਾ ਜੇ। ਸਿਰਫ 10 ਦਿਨ ਦੀ ਸੇਲ ਹੈ, 10 ਦਿਨ ਦੇ ਵਿੱਚ ਵਿੱਚ ਆ ਜਾਓ। ਵੀਡੀਓ ਸ਼ੇਅਰ ਕੀਤੀ ਹੋਣੀ ਚਾਹੀਦੀ ਹੈ ਤਾਂ ਕਮੈਂਟ 'ਚ ਤੁਹਾਡੇ ਸ਼ਹਿਰ ਦਾ ਨਾਮ ਲਿਖਿਆ ਹੋਣਾ ਚਾਹੀਦਾ ਹੈ। ਜਿਹੜੇ ਰੇਟ ਬੋਲਦੇ ਪਏ ਆ, ਇਹੀ ਰੇਟ ਦਿਆਂਗੇ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸ਼ੂ ਰੈਕ ਦੀ। ਸ਼ੂ ਰੈਕ ਦੀ ਆਪਾਂ ਪਹਿਲੇ ਵੀ ਵੀਡੀਓ ਪਾਈ ਸੀਗੀ। 1, 2, 3, 4, ਇਹ ਚਾਰ ਸਟੈਪ ਵਾਲਾ ਸ਼ੂ ਰੈਕ ਜਿਹੜਾ ਕਿ ਰੈਡੀ ਲੈਣਾ 350 ਰੁਪਏ ਦਾ। ਜੇ ਤੁਸੀਂ ਘਰ ਜਾ ਕੇ ਅਸੈਂਬਲ ਕਰ ਲੋਗੇ ਤਾਂ ਸਿਰਫ 300 ਰੁਪਏ ਦੇ ਦਾਂਗੇ। ਜੇ ਇਹ 'ਚ 6 ਸਟੈਪ ਵਾਲਾ ਲੈਣਾ, ਰੈਡੀ ਵਾਲਾ ਮਿਲੇਗਾ ਤੁਹਾਨੂੰ ਸਿਰਫ ਤੇ ਸਿਰਫ 400 ਦਾ ਤੇ ਬਿਨਾਂ ਰੈਡੀ ਕੀਤਾ 350 ਰੁਪਏ ਦਾ। ਉਸ ਤੋਂ ਬਾਅਦ ਕੁੱਕਰਾਂ ਦਾ ਵੀ ਸਟਾਕ ਆ ਗਿਆ ਹੈ ਤੇ ਵੀ ਭਾਰੀ ਡਿਸਕਾਊਂਟ ਲਾ ਦਿੱਤਾ ਹੋਇਆ ਜੇ। ਕਹਿ ਸਕਦੇ ਹਾਂ ਵੀ ਜਿੰਨੇ ਦਾ ਆਨਲਾਈਨ ਲੱਗਾ, ਉਹ ਤੋਂ ਆਪਾਂ 50% ਆਫ ਤੱਕ ਦੇ ਕੁੱਕਰ ਤੁਹਾਨੂੰ ਦੇ ਦੇਣੇ ਨੇ।